ਨਾਰਾ ਲਾ ਦਿਓ।
ਹੈਂ?
ਨਾਰੇ ਲਾ ਦਿਓ। ਹੋਰ।
ਪੁਰਾਣੀ ਪੈਨਸ਼ਨ ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਸਾਡਾ ਹੱਕ ਸਾਡਾ ਹੱਕ ਪੁਰਾਣੀ ਪੈਨਸ਼ਨ ਪੰਜਾਬ ਸਰਕਾਰ ਪੰਜਾਬ ਸਰਕਾਰ
ਇੱਥੇ ਰੱਖ। ਇੱਥੇ ਰੱਖ। ਬਹਾਲ ਕਰੋ। ਮੁਰਦਾਬਾਦ। ਮੁਰਦਾਬਾਦ।
ਖੁੱਲ੍ਹੇ ਜਾ।
ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਪੁਰਾਣੀ ਪੈਨਸ਼ਨ
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਬਹਾਲ।
ਪੁਰਾਣੀ ਪੈਨਸ਼ਨ ਬਹਾਲ ਕਰੋ। ਨਵੀਂ ਪੈਨਸ਼ਨ ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਨਵੀਂ ਪੈਨਸ਼ਨ ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ।
ਰੋਪੜ ਤੋਂ ਬਹੁਤ ਵੱਡਾ ਕਾਫਲਾ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਬੈਨਰ ਹੇਠ ਆ ਰਿਹਾ, ਉਹਨਾਂ ਦਾ ਵੀ ਸਟੇਜ ਤੋਂ ਜੀ ਆਇਆਂ ਤੇ ਧੰਨਵਾਦ ਕੀਤਾ ਜਾਂਦਾ ਹੈ। ਤੁਹਾਡੇ ਸਾਹਮਣੇ ਪ੍ਰਭਜੀਤ ਸਿੰਘ ਜੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਰਮ ਸਤਿਕਾਰਯੋਗ ਪੰਜਾਬ ਭਰ ਚੋਂ ਕੋਨੇ ਕੋਨੇ ਤੋਂ ਆਏ ਹੋਏ ਨਵੀਂ ਪੈਨਸ਼ਨ ਅਧੀਨ ਆਉਂਦੇ ਕਰਮਚਾਰੀਓ, ਤੁਹਾਡਾ ਸਾਰਿਆਂ ਦਾ ਇੱਥੇ welcome, ਸਵਾਗਤ ਹੈ। ਸਰਕਾਰਾਂ ਦੇ ਅੱਗੇ ਅੜਨਾ, ਸਰਕਾਰਾਂ ਦੇ ਅੱਗੇ ਲੜਨਾ ਇਹ
ਆਗੂ ਆਪੇ ਥੱਕ ਜਾਂਦੇ, ਆਪੇ ਚੱਟ ਜਾਂਦੇ। ਸਟੇਜ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਤੇ ਪੰਡਾਲ ਵਿੱਚ ਬੈਠੇ ਮੇਰੇ ਵੀਰੋ ਤੇ ਭੈਣੋ, ਤੁਸੀਂ ਬੜੇ ਪਵਿੱਤਰ ਕਾਜ ਦੇ ਲਈ ਅੱਜ ਪਟਿਆਲੇ ਦੀ ਧਰਤੀ ਤੇ ਆਏ ਹੋਗੇ। ਤੁਹਾਨੂੰ ਇੱਕੋ ਇੱਕ ਬੇਨਤੀ ਕਰੂੰਗਾ ਵੀ ਧੁੱਪ ਦੀ ਪਰਵਾਹ ਨਾ ਕਰਿਓ। ਇਹ ਜਿਹੜੀ ਮੰਗ ਆ, ਤੁਹਾਡੇ ਬੁਢਾਪੇ ਨੂੰ ਬਚਾਉਣ ਦੀ ਗੱਲ ਆ। ਨੌਜਵਾਨ ਧੁੱਪ ਕੱਟ ਸਕਦੇ ਨੇ।
ਹੁੰਦਾ ਜਦੋਂ ਅਸੀਂ
ਇੱਕ ਆਵਾਜ਼ ਦੇ ਉੱਤੇ ਜਾਂ ਛੋਟੀ ਜਿਹੀ ਪਲੈਨਿੰਗ ਦੇ ਉੱਤੇ ਏਡਾ ਵੱਡਾ ਇਕੱਠ ਦੇਖਦੇ ਆ ਤੇ ਬਾਵਜੂਦ ਵੀ ਆਪਣੇ ਘਰੇ ਬੈਠੇ ਆ, ਅਸੀਂ ਉਹਨਾਂ ਨੂੰ ਮਰੀ ਜ਼ਮੀਰ ਵਾਲੇ ਕਹਿ ਸਕਦੇ ਆ। ਜਿਹੜੇ ਸਾਥੀ ਸਾਡੇ ਆਪਣੇ ਕੰਮਕਾਰ ਧੰਦੇ ਇੰਨੀ ਇੰਨੀ ਦੂਰੋਂ ਪੰਜਾਬ ਦੇ ਕੋਨਿਆਂ ਕੋਨੇ।
ਬਹੁਤ ਬਹੁਤ ਧੰਨਵਾਦ ਵੀਰ ਜੀ, thank you ਜੀ, ਬਹੁਤ ਬਹੁਤ ਧੰਨਵਾਦ ਸਾਥੀ ਜੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਐਸਐਸਏ ਰਮਸਾ ਅਧਿਆਪਕ ਯੂਨੀਅਨ ਤੋਂ ਹਰਜੀਤ ਜੀਤਾ ਜੀ, ਜਨਰਲ ਸਕੱਤਰ।
ਵੱਖ ਕੋਨਿਆਂ ਤੋਂ ਅੱਜ ਪਟਿਆਲੇ ਦੀ ਧਰਤੀ ਉੱਪਰ ਆਪਣੀ ਪੁਰਾਣੀ ਪੈਨਸ਼ਨ ਸਕੀਮ ਤੇ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਜਿਹੜੀ ਰੈਲੀ ਹੈ, ਇਹਦੇ ਵਾਸਤੇ ਮੈਂ ਆਪ ਸਭ ਨੂੰ ਤਹਿ ਦਿਲੋਂ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਇਤਿਹਾਸ ਗਵਾਹ ਹੈ ਕਿ ਜਦੋਂ ਵੀ ਲੋਕ ਉੱਠ ਕੇ ਤੁਰੇ ਨੇ, ਦਾ ਮੌਕਾ ਦਿੱਤਾ ਹੈ। ਦੋਸਤੋ, ਇਹ ਕਾਫਲਾ ਅਸੀਂ ਕੱਚਾ ਨਹੀਂ ਪੈਣ ਦੇਣਾ। ਅਸੀਂ ਹਰਨਾ ਨਹੀਂ, ਅਸੀਂ ਡਰਨਾ ਨਹੀਂ। ਇਸ ਮੰਚ ਤੋਂ ਇੱਕ ਵਾਰ ਪਟਿਆਲੇ ਦੀ ਜੱਥੇ ਦੀਆਂ ਰੈਲੀਆਂ ਹੋਈਆਂ, ਲੁਧਿਆਣੇ ਦੀਆਂ ਰੈਲੀਆਂ ਹੋਈਆਂ, ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਸੋ ਮੈਂ ਤਲਵਾੜਾ ਜੀ ਨੂੰ ਵਧਾਈ ਦਿੰਦਾ ਹਾਂ, ਮੇਰੇ ਸਾਥੀ ਸੋਤਾ ਸਾਹਿਬ ਵੀ ਇੱਥੇ ਆਏ ਨੇ। ਆਪ ਸਭ ਨੂੰ ਬਹੁਤ ਮੁਬਾਰਕਬਾਦ। ਲੇਕਿਨ ਦੋਸਤੋ, ਆਪਾਂ ਨੂੰ ਸਕੂਲਾਂ ਦੀ ਬੜੀਆਂ ਮੁਸ਼ਕਲਾਂ ਨੇ, ਲੇਕਿਨ ਜਿੱਥੇ ਵੀ ਜਿਹੜੇ ਇੱਥੇ ਆਏ ਆ, ਸਾਰੇ ਲੀਡਰ ਨੇ। ਸੋ ਦੋਸਤੋ, ਆਪਾਂ ਇਹ ਜੰਗ ਅਖੀਰ ਤੱਕ ਜਾਰੀ ਰੱਖਣੀ ਆ। 2000 ਜਿਹੜੀ ਅਗਲੀ ਇਲੈਕਸ਼ਨ ਹੋਣੀ ਆ, ਉਹਦੇ ਵਾਸਤੇ ਕਮਰ ਕੱਸੇ ਵੀਰੋ ਨੇ ਕਰ ਲਓ, ਐਮਐਲਏ ਦਾ ਘਿਰਾਓ ਕਰੋ, ਐਮਪੀਆਂ ਦਾ ਘਿਰਾਓ ਕਰੋ, ਸਰਪੰਚਾਂ ਨਾਲ ਗੱਲਬਾਤ ਕਰੋ, ਜਿਹੜੇ ਤੁਹਾਡੇ ਗਲੀ ਮੁਹੱਲੇ ਦੇ ਪ੍ਰਧਾਨ ਨੇ ਉਹਨਾਂ ਦੇ ਕੰਨਾਂ ਤੇ ਗੱਲ ਪਹੁੰਚਾਓ। ਆਪਾਂ।
ਪੁਰਾਣੀ ਪੈਨਸ਼ਨ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ। ਲਾਲ ਸਲਾਮ।
ਇਹ ਸਨ।
ਉਸ ਨੂੰ
ਹਰਵਿੰਦਰ ਸਿੰਘ,
ਮੇਜਰ ਸਿੰਘ ਜੀ ਕਪੂਰਥਲਾ, ਹਰਿੰਦਰ ਸਿੰਘ ਜਸਪਾਲ, ਉਹ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸਾਥੀਓ, ਸਾਨੂੰ ਵਾਰ-ਵਾਰ ਬੇਨਤੀ ਕਰਨੀ ਪੈ ਰਹੀ ਹੈ ਕਿ ਤੁਸੀਂ ਬਹੁਤ ਵਧੀਆ ਪੋਸਟਰ, ਬਹੁਤ ਵਧੀਆ ਤਖਤੀਆਂ ਨਾਲ ਲੈ ਕੇ ਆਏ ਹੋਗੇ। ਉਹਨਾਂ ਦਾ ਫਾਇਦਾ ਤਾਂ ਹੈ ਜੇ ਆਪਾਂ ਜਿਹੜੀ ਜਗ੍ਹਾ ਕਵਰ ਕਰੀਏ। ਪਿੱਛੇ ਜਿਹੜੇ ਸਾਡੇ ਸਾਥੀ ਉਧਰ ਖੜੇ ਨੇ, ਸਾਰੇ ਸਾਥੀਆਂ ਨੂੰ ਪਿੱਛੇ ਖੜਿਆਂ ਨੂੰ ਵੀ, ਇੱਧਰ ਸਾਈਡ ਤੇ ਖੜਿਆਂ ਨੂੰ ਬੇਨਤੀ ਹੈ, ਅਸੀਂ ਸਟੇਜ ਉਸ ਸਮੇਂ ਚਲਾਵਾਂਗੇ ਜਦੋਂ ਤੁਸੀਂ ਆ ਕੇ ਬੈਠੋ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਇਸ ਪੰਡਾਲ ਦੇ ਵਿੱਚ ਆ ਕੇ ਬੈਠਣ। ਪਾਣੀ ਵਾਲੇ ਪਾਸਿਓਂ ਉਹ ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਥੀ ਖੜੇ ਨੇ, ਇੱਧਰ ਪਾਈਪਾਂ ਕੋਲੇ ਵੀ ਖੜੇ ਨੇ। ਸਾਰੇ ਸਾਥੀ ਬੈਠ ਜਾਓ, ਸਾਰੇ ਸਾਥੀ ਬੈਠ ਜਾਓ,
ਸਾਰੇ ਸਾਥੀ ਬੈਠ ਜਾਓ,
ਉਧਰ ਪਿੱਛੇ ਉਹਨਾਂ
ਸਾਰੇ ਸਾਥੀ ਪੰਡਾਲ ਵਿੱਚ ਆਓ।
ਅਜੇ ਵੀ ਉਹ ਪਿੱਛੇ ਸਾਥੀਆਂ ਨੂੰ ਸਾਡੀ ਬੇਨਤੀ ਪਤਾ ਤਾਂ ਸਾਡੀ ਆਵਾਜ਼ ਨਹੀਂ ਸੁਣ ਰਹੀ ਉੱਥੇ ਤੱਕ।
ਹਰ ਮੋੜ ਤੇ ਸਲੀਫਾ ਆਖਣ ਵਾਲੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਧੁੱਪ ਵੀ ਥੋੜੀ ਬਹੁਤੀ ਸਹਿਣ ਕਰੋ। ਹਰ ਮੋੜ ਤੇ ਸਲੀਫਾ ਕਿਵੇਂ ਸਹਿਣ ਕਰੋਗੇ, ਧੁੱਪ ਵੀ ਸਹਿਣ ਕਰੋ। ਉਹ ਸਤੀਸ਼ ਵਿਦਰੋਹੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ, ਬੈਠੋ ਭਾਈ।
ਉਹ ਸਾਥੀਆਂ ਵੱਲ ਨਾ ਆਪਾਂ ਪਿੱਛੇ ਦੇਖ ਕੇ ਉਹਨਾਂ ਨੂੰ ਕਹੋ, ਉਹਨਾਂ ਨਾਰਾ ਲਾਈਏ, ਪਿੱਛੇ ਨੂੰ ਦੇਖ ਕੇ, ਉਹਨਾਂ ਵੱਲ ਦੇਖ ਕੇ। ਸਾਰੇ ਸਾਥੀ ਬੈਠ ਜਾਓ, ਸਾਰੇ ਸਾਥੀ ਬੈਠ ਜਾਓ, ਸਾਰੇ ਸਾਥੀ ਪੰਡਾਲ ਵਿੱਚ ਆਓ। ਸਾਥੀਓ, ਬਾਰ-ਬਾਰ ਬੇਨਤੀਆਂ ਕਰਨ ਦੇ ਬਾਵਜੂਦ ਤੁਸੀਂ ਇਹ ਸਾਡੀਆਂ ਬੇਨਤੀਆਂ ਨਹੀਂ ਕਬੂਲ ਕਰ ਰਹੇ। ਵੱਡੀ ਗਿਣਤੀ ਦੇ ਵਿੱਚ ਆਏ ਹੋ, ਪ੍ਰੈਸ ਨੇ ਫੋਟੋ ਲੈਣੀ ਹੈ। ਪ੍ਰੈਸ ਵਾਲੇ ਬਾਰ-ਬਾਰ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਸਾਥੀਆਂ ਨੂੰ ਇੱਥੇ ਬਿਠਾਓ ਪੰਡਾਲ ਦੇ ਵਿੱਚ। ਬਹੁਤ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਕਵਰੇਜ ਹੋਣੀ ਹੈ ਤੁਹਾਡੀ।
ਮੁੱਖ ਮੰਤਰੀ ਪੱਧਰ ਦੇ ਤੱਕ ਜਿਹੜੀ ਹੈ ਉਹ ਗੱਲ ਕਰਨ ਦੀ ਹੈ ਤੇ ਉਹਨਾਂ ਵੱਲੋਂ ਕੀ ਸੁਨੇਹਾ ਲੈ ਕੇ ਆਏ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਅੱਗੇ ਆਉਣ। ਤਹਿਸੀਲਦਾਰ ਸਾਹਿਬ ਪ੍ਰਸ਼ਾਸਨ ਵੱਲੋਂ ਗੱਲ ਰੱਖਣਾ ਚਾਹੁੰਦੇ ਆ, ਉਹ ਤੁਹਾਡੇ ਨਾਲ ਗੱਲ ਸਾਂਝੀ ਕਰਨ।
ਉਹ ਆਵਾਜ਼ ਡਿਸਟਰਬੈਂਸ ਵਾਲਾ ਨਹੀਂ ਸਰ, ਇੱਥੇ ਕਰ ਦੋ।
ਇਹਨੂੰ ਘੁਮਾ ਦਿਓ ਯਾਰ, ਇਹਨੂੰ ਘੁਮਾ ਦਿਓ। ਨਹੀਂ ਨਹੀਂ ਨਹੀਂ, ਉਧਰ ਹੀ ਚਾਹੀਦੀ ਪਿੱਛੇ ਆਵਾਜ਼।
ਮਾੜਾ ਬੈਠੋ ਬੈਠੋ ਸਾਰੇ, ਬੈਠ ਜਾਓ, ਬੈਠ ਜਾਓ।
ਸੰਘਰਸ਼ ਕਮੇਟੀ ਪੰਜਾਬ ਦੀ ਜੋ ਅੱਜ ਰੈਲੀ ਸੀ ਪੈਨਸ਼ਨ ਨੂੰ ਬਹਾਲ ਕਰਨ ਸੰਬੰਧੀ, ਇਹ ਤੁਹਾਡੀ ਡਿਮਾਂਡ ਨੂੰ ਨੇਪਰੇ ਚੜਾਉਣ ਲਈ, ਗੱਲਬਾਤ ਕਰਾਉਣ ਲਈ ਇਹ ਮੀਟਿੰਗ ਮੁੱਖ ਮੰਤਰੀ ਪੰਜਾਬ ਜੀ ਦੇ Chief Principal Secretary to CM ਸਾਹਿਬ ਜੀ ਨਾਲ, ਸ਼੍ਰੀ ਸੁਰੇਸ਼ ਕੁਮਾਰ ਜੀ ਨਾਲ ਮਿਤੀ 18/3/2011 ਨੂੰ, 2021 ਨੂੰ 11 ਵਜੇ ਨਿਸ਼ਚਿਤ ਕੀਤੀ ਗਈ ਹੈ। 18 ਮਾਰਚ 2021 ਨਿਸ਼ਚਿਤ ਕੀਤੀ ਗਈ ਹੈ ਉਹਨਾਂ ਦੇ ਦਫ਼ਤਰ ਵਿੱਚ। ਤੇ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਮੈਂ ਆਪਣਾ ਇਹ ਲੈ ਲੈਣਾ।
ਸਾਡੇ ਵੱਲੋਂ ਇਹ ਜਿਹੜੀ ਸੂਬਾ ਕਮੇਟੀ ਦੇ ਫੈਸਲੇ ਅਨੁਸਾਰ ਹੈ, ਅਸੀਂ ਗੱਲਬਾਤ ਤੇ ਟੇਬਲ ਤੇ ਪਹੁੰਚਣਾ ਚਾਹੁੰਦੇ ਆ ਤੇ ਸਾਨੂੰ ਇਹ ਆਸ਼ਵਾਸਨ ਜਿਹੜਾ ਹੈ ਵੀ ਸੀਐਮ ਸਾਹਿਬ ਤੱਕ ਸਾਡੀ ਮੀਟਿੰਗ ਜਿਹੜੇ ਪ੍ਰਿੰਸੀਪਲ ਸੈਕਟਰੀ ਕਰਵਾਉਣਗੇ, ਇਹਨਾਂ ਨੇ ਕੀਤਾ ਹੈ। ਇਹਦੇ ਵਿੱਚ ਸਪਸ਼ਟ ਰੂਪ ਤੇ ਲਿਖਿਆ ਕਿ ਮਾਨਯੋਗ ਸ਼੍ਰੀ ਵਿਸ਼ਾ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ, ਵਿਸ਼ਾ ਮਾਨਯੋਗ ਸ਼੍ਰੀ ਸੁਰੇਸ਼ ਕੁਮਾਰ Chief Principal Secretary to ਮੁੱਖ ਮੰਤਰੀ ਪੰਜਾਬ ਜੀ ਦੇ ਨਾਲ ਆਪ ਜੀ ਦੀਆਂ ਮੰਗਾਂ ਸੰਬੰਧੀ। ਸ਼੍ਰੀਮਾਨ ਜੀ, ਉਕਤ ਵਿਸ਼ਾ ਸੰਬੰਧੀ ਆਪ ਜੀ ਨੂੰ ਦੱਸਿਆ ਜਾਂਦਾ ਹੈ ਕਿ ਆਪ ਜੀ ਦੀ ਜਥੇਬੰਦੀ ਦੀਆਂ ਮੰਗਾਂ ਦੀ ਮੀਟਿੰਗ ਸੰਬੰਧੀ ਮਾਨਯੋਗ ਸ਼੍ਰੀ ਸੁਰੇਸ਼ ਕੁਮਾਰ Chief Principal Secretary to ਮੁੱਖ ਮੰਤਰੀ ਪੰਜਾਬ ਜੀ ਦੇ ਨਾਲ 18/3/2021 ਵਕਤ 11 ਵਜੇ ਉਹਨਾਂ ਦੇ ਦਫ਼ਤਰ ਪਰ ਨਿਸ਼ਚਿਤ ਹੋਈ ਹੈ। ਇਸ ਮੀਟਿੰਗ ਵਿੱਚ ਆਪ ਜੀ ਦੇ ਯੂਨੀਅਨ ਦੇ ਨੁਮਾਇੰਦੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ ਜੀ ਅਤੇ ਕੋਵਿਡ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਜੀ। ਸਾਨੂੰ ਇਹ ਗੱਲਬਾਤ ਮਨਜ਼ੂਰ ਹੈ, ਪਰ ਨਾਲ ਹੀ ਗੱਲ ਦੱਸ ਦਿੰਦੇ ਆ ਵੀ 21 ਤਰੀਕ ਨੂੰ ਸਾਡੇ ਐਮਐਲਏ ਨੂੰ ਵਾਅਦਾ ਯਾਦ ਕਰਾਓ ਪੱਤਰ ਹੈ, ਜੇ ਸਾਡੀ ਮੀਟਿੰਗ ਨਹੀਂ ਹੁੰਦੀ ਤਾਂ 21 ਨੂੰ ਡਬਲ ਗਿਣਤੀ ਵਿੱਚ ਐਮਐਲਏ ਨੂੰ ਘੇਰਾਂਗੇ। ਇਹਨਾਂ ਸ਼ਬਦਾਂ ਨਾਲ ਹੀ
ਪੰਜਾਬ ਸਰਕਾਰ ਮੁਰਦਾਬਾਦ, ਪੁਰਾਣੀ ਪੈਨਸ਼ਨ ਬਹਾਲ ਕਰੋ।
ਨੰਬਰ ਲਿਆਓ, ਕਿੱਥੇ ਆ? ਸਾਨੂੰ ਮਨਜ਼ੂਰ ਹੈ ਕਿ ਉਹ ਲੈਟਰ ਲਿਆਓ ਯਾਰ।
ਆ ਜਾ ਇੱਧਰ ਤੇਰੀ, ਓਏ ਆ ਜਾ ਅੱਗੇ।
ਨਾਲ ਆਪ ਜੀ ਦੀਆਂ ਮੰਗਾਂ ਸੰਬੰਧੀ ਸ਼੍ਰੀਮਾਨ ਜੀ, ਉਕਤ ਵਿਸ਼ਾ ਸੰਬੰਧੀ ਆਪ ਜੀ ਨੂੰ ਦੱਸਿਆ ਜਾਂਦਾ ਹੈ ਕਿ ਆਪ ਜੀ ਦੀ ਜਥੇਬੰਦੀ ਦੀਆਂ ਮੰਗਾਂ ਦੀ ਮੀਟਿੰਗ ਸੰਬੰਧੀ ਮਾਨਯੋਗ ਸ਼੍ਰੀ ਸੁਰੇਸ਼ ਕੁਮਾਰ Chief Principal Secretary to ਮੁੱਖ ਮੰਤਰੀ ਪੰਜਾਬ ਜੀ ਦੇ ਨਾਲ 18/3/2021 ਵਕਤ 11 ਵਜੇ ਉਹਨਾਂ ਦੇ ਦਫ਼ਤਰ ਪਰ ਨਿਸ਼ਚਿਤ ਹੋਈ ਹੈ। ਇਸ ਮੀਟਿੰਗ ਵਿੱਚ ਆਪ ਜੀ ਦੇ ਯੂਨੀਅਨ ਦੇ ਨੁਮਾਇੰਦੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ ਜੀ ਅਤੇ ਕੋਵਿਡ ਦੀਆਂ ਹਦਾਇਤਾਂ ਦੀ ਪਾਲਣਾ ਕਰਨ। ਸਾਨੂੰ ਇਹ ਗੱਲਬਾਤ ਮਨਜ਼ੂਰ ਹੈ, ਪਰ ਨਾਲ ਹੀ ਗੱਲ ਦੱਸ ਦਿੰਦੇ ਆ ਕਿ 21 ਤਰੀਕ ਨੂੰ ਸਾਡੇ ਐਮਐਲਏ ਨੂੰ ਵਾਅਦਾ ਯਾਦ ਕਰਾਓ ਪੱਤਰ ਹੈ, ਜੇ ਸਾਡੀ ਮੀਟਿੰਗ ਨਹੀਂ ਹੁੰਦੀ ਤਾਂ 21 ਨੂੰ ਡਬਲ ਗਿਣਤੀ ਵਿੱਚ ਐਮਐਲਏ ਨੂੰ ਘੇਰਾਂਗੇ। ਇਹਨਾਂ ਸ਼ਬਦਾਂ ਨਾਲ ਹੀ।
ਜਿੰਦਾਬਾਦ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ।